ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਦੋਸਤਾਂ ਨੂੰ ਫਤਿਹ ਬੁਲਾਈ ਪ੍ਰਵਾਨ ਹੋਵੇ। ਅੱਜ ਦਾ ਵਿਚਾਰ: ਮਿਹਨਤ ਦੀ ਸਿਆਹੀ ਨਾਲ ਲਿਖੇ ਇਰਾਦੇ ਕਦੇ ਕਿਸਮਤ ਦੇ ਸਾਦੇ ਕਾਗਜ਼ਾਂ ਤੇ ਮਿਟਦੇ ਨਹੀਂ। ਸਾਧ ਸੰਗਤ ਜੀ, ਆਪ ਜੀ ਨੂੰ ਪਤਾ ਹੀ ਹੈ ਕਿ ਜਿਸ ਤਰ੍ਹਾਂ ਪੰਜਾਬ ਵਿੱਚ ਹੜ੍ਹਾਂ ਦੀ ਮਾਰ ਦੇ ਨਾਲ ਲੋਕਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਹੈ। ਇਹ ਕੁਦਰਤੀ ਆਫਤ ਨਾਲ ਪੰਜਾਬ ਲੜ ਰਿਹਾ ਹੈ। ਸੋ ਕਈ ਸੰਸਥਾਵਾਂ, ਕਈ ਵੀਰ ਬੜੇ ਤਨ ਮਨ ਧਨ ਦੇ ਨਾਲ ਸੇਵਾ ਕਰ ਰਹੇ ਹਨ, ਪਰ ਇੱਕ ਵਿਚਾਰ ਖਿਆਲ ਵਿੱਚ ਰੱਖਣਾ ਚਾਹੀਦਾ ਹੈ, ਸੇਵਾ ਕਰੋ ਉਸ ਤਰ੍ਹਾਂ ਕਿ ਆਪਣੇ ਦੂਜੇ ਹੱਥ ਨੂੰ ਵੀ ਨਾ ਪਤਾ ਚੱਲੇ ਕਿ ਸੇਵਾ ਕਿਸ ਹੱਥ ਨੇ ਕੀਤੀ ਹੈ ਅਤੇ ਸੇਵਾ ਵੀ ਹੋ ਜੇ। ਇਹੋ ਜਿਹੀ ਕਾਮਨਾ ਲੈ ਕੇ ਸੇਵਾ ਕੀ ਕਰਨੀ ਚਾਹੀਦੀ ਹੈ। ਇਹੀ ਸੇਵਾ ਗੁਰੂ ਦੇ ਦਰ 'ਤੇ ਪ੍ਰਵਾਨ ਹੁੰਦੀ ਹੈ, ਜੋ ਕਿ ਗੁਪਤ ਹੋ ਕੇ ਰਹਿ ਕੇ ਕੀਤੀ ਜਾਂਦੀ ਹੈ। ਜੋ ਰੌਲਾ ਪਾ ਕੇ, ਰੀਲਾਂ ਬਣਾ ਕੇ ਸੇਵਾ ਕਰ ਕਰਨੀ ਹੈ, ਉਹ ਠੀਕ ਹੈ, ਦਿਖਾਵਾ ਹੋ ਜਾਂਦਾ, ਲੋਕਾਂ ਨੂੰ ਪਤਾ ਲੱਗ ਜਾਂਦਾ ਹੈ, ਪਰ ਗੁਰੂ ਦੇ ਦਰ 'ਤੇ, ਉਸ ਅਕਾਲ ਪੁਰਖ ਦੇ ਦਰ 'ਤੇ ਸੇਵਾ ਉਹੀ ਪ੍ਰਵਾਨ ਹੈ ਜੋ ਗੁਪਤ ਰਹਿ ਕੇ ਕੀਤੀ ਜਾਂਦੀ ਹੈ। ਸੋ ਕਿਸ ਤਰ੍ਹਾਂ ਲੱਗੇ ਵਿਚਾਰ? ਦਾਸ ਵੱਲੋਂ ਕੋਈ ਗਲਤੀ ਹੋ ਗਈ ਹੋਵੇ ਬੋਲਦਿਆਂ ਤਾਂ ਮੁਆਫੀ ਦਾ ਜਾਚਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।